ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ RANA TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ RANA TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ RANA TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਹਰਮੀਤ ਕੋਲੇ, ਤੇ ਬਾਈ ਕੋਲੇ ਅੱਜ ਵਹਿੜ ਸੇਲ ਸੀ ਇੱਕ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਹਰਮੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕਿੰਨੇ ਨਗ ਵਿਕਾਊ ਬਾਈ ਅੱਜ ਆਪਣੇ ਕੋਲੇ?
ਇੱਕ ਹੀ ਹੈ ਜੀ।
ਇੱਕ ਆਹ ਵਹਿੜ ਆ ਕਾਲੀ।
ਹਾਂਜੀ।
ਤੇ ਕੀ ਡਿਟੇਲ ਆ ਹਰਮੀਤ ਬਾਈ ਇਹਦੀ?
ਇਹਨੂੰ ਬਾਈ 5 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਵੀਰੇ।
ਤੇ 13 ਕਿਲੋ ਹੁਣ ਤਿਆਰ ਹੈ ਜੀ ਇਹਦੇ।
13 ਕਿਲੋ ਬੋਲਾ ਤਿਆਰ ਹੈ
ਹਾਂਜੀ, ਹਾਂਜੀ। ਦੁੱਧ ਦੇ 16-17 ਕਿਲੋ ਜੀ।
16-17 ਕਿਲੋ।
ਹਾਂਜੀ।
ਦੂਜੇ ਸੂਏ ਸੂਈ ਹੈ ਇਹ?
ਨਹੀਂ ਜੀ, ਪਹਿਲਾ ਸੂਆ।
ਪਹਿਲ ਭਲੂਣ ਆ ਹਜੇ?
ਹਾਂਜੀ, ਹਾਂਜੀ, ਭਲੂਣ।
ਠੀਕ ਹੈ, ਦੰਦਾਂ 'ਚ ਹੀ ਆਊ ਜੀ?
ਦੰਦਾਂ ਇਹ ਚਾਰ ਦੰਦ ਆ।
ਚਾਰ ਦੰਦ ਆ, ਠੀਕ ਹੈ ਬਾਈ। ਚਾਰ ਦੰਦ ਵੱਛੀ ਆ ਤੇ 5 ਦਿਨ ਹੋਏ ਆ ਸੂਈ ਨੂੰ ਤੇ 13 ਕਿਲੋ, 13 ਕਿਲੋ ਬੋਲਾ ਇਸ ਵਕਤ ਤਿਆਰ ਆ ਬਾਈ।
ਜੀ 13 ਕਿਲੋ। ਭਲਾ ਤਿੰਨ ਟਾਈਮ ਚੋ ਲੇ ਜੀ, ਸੀਲ ਸਲੱਗ ਪੂਰੀ ਹੈ।
ਠੀਕ ਆ, ਅਜੇ ਪੀਕ ਲੈਵਲ ਤੇ ਆਉਣੀ ਆ ਬਾਈ ਪੂਰੀ। ਤੇ ਬਾਕੀ ਤੁਸੀਂ ਮਗਰ ਵੱਛੀ ਦੇਖ ਸਕਦੇ ਆ, ਪ੍ਰਿੰਟ ਪ੍ਰੁੰਟ ਸੋਹਣਾ ਬਈ, ਜਾਤ ਵਾਲੀ ਵੱਛੀ ਆ ਮਗਰ, ਵੱਛੀ ਬਹੁਤ ਜਾਤ ਵਾਲੀ ਆ ਬਈ, ਬਰੀਡ ਵਾਲੀ ਆ।
ਵੱਛੀ ਹੈ ਜੀ।
ਤੇ ਮਾੜਾ ਤੋਰ ਦੀਂ ਬਾਈ ਹਰਮੀਤ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ। ਬਾਕੀ ਗਾਂ ਦਾ ਵੀ ਬਈ ਪ੍ਰਿੰਟ ਪ੍ਰੁੰਟ ਸੋਹਣਾ, ਗੋਲ ਕੰਨ ਦੀ ਆ ਬਾਈ। ਬਾਕੀ ਵੇਲ ਵੂਲ ਵੀ ਚੰਗੀ ਆ ਗਾਂ ਦੀ। ਬਾਕੀ ਹਵਾਨਾ ਤੁਹਾਨੂੰ ਤੁਰਦੀ ਤੋਂ ਦਿਖਾਉਣੇ ਆ, ਥਣ ਥੁਣ ਬਈ ਬਹੁਤ ਸੋਹਣਾ ਲੱਗਿਆ, ਇੱਕੋ ਹੀ ਵਿੱਥੀ ਥਣ ਆ, ਚਾਰ ਥਣ ਆ, ਕੋਈ ਭੋਰਾ ਫੋਟ ਛਾਂਗ ਨਹੀਂ। ਬਾਕੀ ਤੁਹਾਨੂੰ ਤੁਰਦੀ ਤੋਂ ਹਵਾਨਾ ਦਿਖ ਜਾਣਾ। ਬਾਈ ਜਿਹੜੀ ਗੱਲ ਵੱਛੀ ਦੀ ਆ, ਵੱਛੀ ਬਈ ਬਾਕੀ ਬਾ ਕਮਾਲ ਆ। ਬਾਕੀ ਵੀ ਤੁਸੀਂ ਹਵਾਨਾ ਦੇਖ ਲਓ ਤੁਰਦੀ ਤੋਂ, ਹਵਾਨੇ ਹੂਨੇ ਪੱਖੋਂ ਬਾਈ ਕੋਈ ਕੱਚ ਨਹੀਂਗਾ, ਭਰਮੇ ਜਿੱਸੇ ਦੀ, ਭਰਮੇ ਹਵਾਨੇ ਦੀ, ਫਿੱਟ ਜੇ ਹਵਾਨੇ ਦੀ ਆ ਬਾਈ, ਭਲੂਣ ਵੱਛੀ ਆ। ਤੇ ਚਵਾਈ ਚੂਈ ਦੀ ਠੰਡੀ ਸੀਲ ਆ?
ਹਾਂਜੀ, ਪੂਰੀ ਠੰਡੀ ਸੀਲ ਹੈ।
ਚਵਾਈ ਚੂਈ ਦੀ ਬਾਈ ਪੂਰੀ ਠੰਡੀ ਸੀਲ ਆ। ਬਾਕੀ ਹਵਾਨਾ ਹੂਨੇ ਪੱਖ ਬਾਈ, ਜਿੰਨਾ ਹਵਾਨਾ ਪਿੱਛੇ ਨੂੰ ਆ, ਉਨਾ ਹੀ ਹਵਾਨਾ ਗਾਂਹ ਨੂੰ ਧੱਕ ਹਵਾਨੇ ਦੀ, ਜਿੰਨੀ ਪਿੱਛੇ ਨੂੰ ਧੱਕ ਆ, ਉਨੀ ਗਾਂਹ ਨੂੰ ਆ। ਬਾਕੀ ਥਣ ਥੁਣ ਵੀ ਬਾਈ ਇੱਕੋ ਜਿਹੀ ਵਿੱਥੀ ਦੇ ਲੱਗੇ ਵੇ ਆ ਥਣ, ਜਮਾਂ ਕੰਨੀਆਂ ਤੇ ਥਣ ਲੱਗੇ ਵੇ ਆ। ਤੇ ਬਾਕੀ ਹਜੇ ਪੀਕ ਲੈਵਲ ਤੇ ਆਉਣੀ ਆ, ਬਾਈ ਦੱਸਦਾ ਵੀ ਬਾਈ ਕਹਿੰਦਾ ਬਈ ਹਜੇ 13 ਕਿਲੋ ਬੌਲਾ, 5 ਦਿਨ ਹੋਏ ਆ ਬਾਈ ਸੂਈ ਨੂੰ, ਪਹਿਲੂਣ ਵੱਛੀ ਆ। ਤੇ ਬਾਕੀ ਬਈ ਤਿਆਰ ਯਾਨੀ ਕਿ ਬੱਚੇ ਵੀ ਚੰਗੇ ਪਾਊਗੀ ਬਈ, ਇਸ ਹਿਸਾਬ ਨਾਲ ਬਾਡੀ ਸਟਰਕਚਰ ਵੇਖੋ ਬਈ ਗਾਂ ਦਾ, ਖੜੀ ਦੇਖੋ ਕਿੰਨੀ
ਵਧੀਆ। ਬਹੁਤ ਠੰਡੀ ਸੀਲ ਹੈ ਜੀ।
ਠੰਡੀ ਸੀਲ ਬਈ ਪੂਰੀ ਆ, ਜਿਵੇਂ ਭਲੂਣ ਆ। ਵੇਖੋ ਬਈ, ਬਾਈ ਹੱਥ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂ, ਉਹੋ ਜਿਹੀ ਗੱਲਬਾਤ ਹੀ ਨਹੀਂ। ਬਾਕੀ ਵੱਛੀ ਬਈ ਮਗਰ ਤਿਆਰ ਹੋ ਜਾਣੀ ਆ, ਵੱਛੀ ਬਈ ਨਸਲ ਵਾਲੀ ਆ ਪੂਰੀ ਪਿਓਰ। ਤੇ ਕੀ ਡਿਮਾਂਡ ਕਰਦੇ ਆ ਬਈ ਹਰਮੀਤ?
ਇਹਦਾ ਵੀ 55,000 ਲੈਣ ਦੇਣ ਜੀ।
55,000 ਰੁਪਏ। ਮੌਕੇ ਤੇ ਮਾਣ ਤਾਣ ਹੋ ਜਾਊਗਾ?
ਬਸ ਥੋੜਾ ਬਹੁਤ ਹੋਊਗਾ ਜੀ ਐਵੇਂ ਤੁਹਾਨੂੰ ਪਤਾ।
ਥੋੜਾ ਬਹੁਤਾ ਬਈ ਬਾਈਆਂ ਦਾ ਆਏ ਗਏ ਦਾ ਮਾਣ ਤਾਣ ਕਰ ਦਾਂਗੇ। ਤੇ ਬਾਕੀ ਬਈ ਹਰਮੀਤ, ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਆਪਣਾ ਜੀ ਪਿੰਡ ਸੁਖਾਨੰਦ ਆ, ਜ਼ਿਲ੍ਹਾ ਮੋਗਾ ਜੀ, ਤੇ ਆਪਣਾ ਵਾਂਦਰਾਂ ਇਹਦਾ ਤੇ ਘਰ ਆ।
ਠੀਕ ਆ।
ਤੇ ਨੰਬਰ ਹੈਗਾ 9877432784।
ਠੀਕ ਆ ਬਾਈ, ਬਾਈ ਦਾ ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ ਹੈ। ਜੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਹੋਰ ਕੋਈ ਸਾਥੀਓ ਕੋਈ ਪੁੱਛਣ ਵਾਲੀ ਕੋਈ ਗੱਲਬਾਤ ਰਹਿ ਗਈ ਹੋਵੇ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਕੋਈ ਵੀ ਡਿਟੇਲ ਬਾਈ ਤੋਂ ਲੈਣੀ ਹੈ ਤੇ ਬਾਈ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ, ਇੰਨਾ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਜੋ ਵੀ ਭਰਾ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਬਈ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।